ਜੀ, ਤੁਸੀਂ ਵੇਖ ਰਹੇ ਹੋ Desh Duniya ਤੇ ਮੈਂ ਤੀਰਥ ਸਿੰਘ ਸੇਰ। ਇਸ ਵਕਤ ਅਹ, ਅਸੀਂ ਖੜੇ ਆ ਪਿੰਡ ਚੱਬਾ, ਜੀਰਾ ਤੋਂ ਥੋੜੀ ਵਾਟ ਤੇ ਹੀ ਆ ਪਿੰਡ ਚੱਬਾ। ਤੇ ਗੱਲ ਕਰੀਏ, ਇੱਕ ਪਾਸੇ ਯੁੱਧ ਨਸ਼ਿਆਂ ਵਿਰੁੱਧ ਸਰਕਾਰ ਘਰ ਘਰ, ਪਿੰਡ ਪਿੰਡ ਹੋਕਾ ਦੇ ਰਹੀ ਹੈ, ਪਿੰਡਾਂ ਦੇ ਵਿੱਚ ਸੈਮੀਨਾਰ ਲਾ ਰਹੀ ਆ ਕਿ ਅਸੀਂ ਨਸ਼ਾ ਜਿਹੜਾ ਬੰਦ ਕੀਤਾ, ਇਸ਼ਤਿਹਾਰਾਂ ਤੇ, ਚੈਨਲਾਂ ਤੇ, ਖਬਰਾਂ ਤੇ ਜਿਹੜਾ ਉਹਨਾਂ ਦਾ ਜ਼ੋਰ ਦਿੱਤਾ, ਪਰ ਹਕੀਕਤ ਕੁਝ ਹੋਰ ਆ। ਅੱਜ ਅਸੀਂ ਅ, ਖੜੇ ਆ ਪਿੰਡ ਚੱਬਾ 'ਚ, ਦੇਖ ਸਕਦੇ ਆ ਕਿ ਜਿਹੜਾ ਨੌਜਵਾਨ ਆ ਉਹ ਨਸ਼ੇ ਦੇ ਨਾਲ ਉਹਦੀ ਅ, ਮੌਤ ਹੋ ਚੁੱਕੀ ਹੈ। ਤਕਰੀਬਨ ਬਾਹਲਾ ਨਹੀਂ ਤਾਂ ਇਹਦੀ ਅ, ਉਮਰ ਅ, ਸਤਾਈ ਅਠਾਈ ਸਾਲ ਦੀ ਆ। ਤਾਂ ਹਜੇ ਇਸ ਅ, ਇਹਦੇ ਮਾਤਾ ਜੀ ਜਿਹੜੇ ਸੀਗੇ ਉਹ ਸੱਚਖੰਡ ਸ੍ਰੀ ਹਜੂਰ ਸਾਹਿਬ ਗਏ ਹੋਏ ਨੇ। ਉਹ ਵੀ ਅਰਦਾਸ ਕਰਦੇ ਹੋਣਗੇ ਕਿ ਪ੍ਰਮਾਤਮਾ ਮੇਰੇ ਪੁੱਤ ਨੂੰ ਨਸ਼ੇ ਦੀ ਦਲਦਲ ਚੋਂ ਕੱਢ ਦੇ। ਸ਼ਾਇਦ ਉਹ ਇਸੇ ਕਰਕੇ ਗਈ ਹੋਵੇ। ਤਾਂ ਪ- ਮਾਂ ਨੂੰ ਕੀ ਪਤਾ ਸੀ ਕਿ ਮੇਰਾ ਜਿਹੜਾ ਪੁੱਤ ਆ ਮੈਂ ਆਖਰੀ ਵਾਰ ਦੇਖ ਰਹੀ ਆ। ਮਾਂ ਨੂੰ ਇਹ ਕੀ ਪਤਾ ਸੀਗਾ ਕਿ ਜਿਹੜਾ ਮੇਰਾ ਪੁੱਤ ਆ ਇਹ ਨਸ਼ੇ ਦੇ ਵਿੱਚ ਜਿਹੜਾ ਅ, ਡੁੱਬਿਆ ਆ, ਉਸ ਦੀ ਮੌਤ ਹੋ ਜਾਣੀ। ਉਹ ਤਾਂ ਗੁਰਧਰਮਾਂ ਦੇ ਦਰਸ਼ਨ ਕਰਨ ਗਈ ਸੀਗੀ, ਪੁੱਤ ਦੀ ਅ, ਲੰਮੀ ਉਮਰ ਲਈ ਦੁਆ ਕਰਨ ਗਈ ਸੀ। ਤੇ ਪਰਿਵਾਰ ਖੜਿਆ ਵਾ, ਗੱਲਬਾਤ ਕਰਾਂਗੇ। ਅ, ਵੀਰ, ਅ, ਕੀ ਨਾਮ ਹੈ ਤੁਹਾਡਾ? ਇੱਧਰ ਆ।
ਅਵਤਾਰ ਸਿੰਘ ਮੇਰਾ ਨਾਮ ਆ ਜੀ।
ਕੀ ਆ ਇਹ ਨਸ਼-
ਮੈਂ ਜਿਹੜੇ ਮੁੰਡੇ ਦੀ ਡੈਥ ਹੋਈ ਉਹਦਾ ਮੈਂ ਵੱਡਾ ਭਰਾ ਜੀ।
ਅੱਛਾ, ਇਹ ਨ- ਕਿੰਨਾ ਕੁ ਨਸ਼ਾ ਤੁਹਾਡੇ ਪਿੰਡ ਹੈ?
ਪਿੰਡ ਨਸ਼ਾ ਸ਼ਰੇਆਮ ਹੀ ਆ ਜੀ, ਬਹੁਤ ਨਸ਼ਾ ਵੇਚ ਰਿਹਾ ਵਾ।
ਅੱਛਾ, ਤੇ ਇਹਦੀ ਮੌਤ ਜਿਹੜੀ ਕੀ ਕਾਰਨ ਬਣਿਆ ਮੌਤ?
ਹਾਂਜੀ, ਇਹਦੀ ਮੌਤ ਨਸ਼ਾ ਕਰਨ ਵਾਲੀ ਹੋਈ ਆ ਜੀ। ਚਿੱਟਾ ਪੀਂਦਾ, ਇਹਨੂੰ ਅੱਠ ਦਸ ਸਾਲ ਹੋ ਗਏ ਪੀਂਦੇ ਨੂੰ ਲਗਾਤਾਰ। ਦਿਨ
ਪਰ ਇੱਕ ਪਾਸੇ ਸਰਕਾਰ ਤਾਂ ਕਹਿੰਦੀ ਵੀ ਅਹ, ਅਸੀਂ ਪਿੰਡਾਂ ਦੇ ਵਿੱਚ ਜਿਹੜੀ ਆ ਅ, ਅਸੀਂ ਨਸ਼ਾ ਜਿਹੜਾ ਬੰਦ ਕਰਤਾ ਵਾ, ਪ੍ਰਸ਼ਾਸਨ ਕਹਿ ਰਿਹਾ।
ਕੋਈ ਨਸ਼ਾ ਬੰਦ ਨਹੀਂ ਹੋ ਰਿਹਾ ਜੀ। ਇਹ ਜਿੰਨੇ ਪੈਸੇ ਦਿਨ ਦੇ ਕਮਾਉਂਦਾ, ਘੱਟ ਤੋਂ ਘੱਟ ਹਜ਼ਾਰ ਪੰਦਰਾਂ ਸੌ ਰੁਪਇਆ ਕਮਾਉਂਦਾ ਸੀ ਡੇਲੀ ਦਾ, ਸਾਰਾ ਨਸ਼ੇ 'ਚ ਹੀ ਡਾਉਂਦਾ ਸੀਗਾ ਜੀ। ਕੋਈ ਬੰਦ ਨਹੀਂ ਨਸ਼ਾ ਕੀਤਾ ਜਾ ਰਿਹਾ।
ਮਾਤਾ ਜੀ, ਤੁਸੀਂ ਦਾਦੀ ਹੋ, ਤਾਂ ਇਸ ਪਰਿਵਾਰ ਦੇ ਵਿੱਚ ਜਿਹੜਾ ਕਿੰਨੇ ਬੱਚੇ ਸੀਗੇ ਜਿਹੜੇ ਨ-
ਹਾਂਜੀ, ਦਾਦੀ ਹੈ। ਇਹ ਬੱਚੇ ਜੀ, ਇਹ ਤਿੰਨ ਭਾਈ ਸੀਗੇ।
ਜੀ।
ਹੈਂ, ਇਹ ਛ- ਮੇਰਾ ਵੱਡਾ ਕਾਕਾ ਨਾ ਜਿਹੜਾ, ਇਹਦੇ ਘਰੇ ਨਾ ਕਾਸੇ ਸ਼ੈ ਦੀ ਘਾਟ ਨਹੀਂ ਸੀ। ਜਦ ਇਹ ਮੁੰਡੇ ਉੱਠੇ ਨਾ, ਇਹਨਾਂ ਨੇ ਪੁੰਜੇ ਹੀ ਲਾਤਾ। ਉਹ ਵਿਚਾਰਾ ਮੰਗਣ ਵਾਲੇ ਕਰਤੇ ਦੋਵੇਂ ਜੀ।
ਤਾਂ ਕੀ ਲੱਗਦਾ ਕਿ ਪਿੰਡ ਵਿੱਚ ਨਸ਼ਾ ਕਿੰਨਾ ਕੁ ਆ?
ਹਾਂ, ਇਹਨਾਂ ਨੇ ਕੋਈ ਸ਼ੈ ਵੀ ਨਹੀਂ ਉਹਦੇ ਘਰੇ ਛੱਡੀ ਜੀ।
ਨਹੀਂ, ਨਸ਼ਾ ਕਿੰਨਾ ਕੁ ਪਿੰਡ 'ਚ?
ਨਸ਼ਾ ਬਹੁਤ ਆ ਪੁੱਤ, ਨਸ਼ਾ ਬਹੁਤ ਆ ਸਾਡੇ ਪਿੰਡ 'ਚ।
ਤਾਂ ਅਹ, ਇਸ ਘਰ ਵਿੱਚ ਤੁਸੀਂ ਦੱਸ ਰਹੇ ਸੀ ਕਿ ਕਿ ਦੋ ਤਿੰਨ ਮੌਤਾਂ ਪਹਿਲਾਂ ਵੀ ਹੋ ਚੁੱਕੀਆਂ ਨੇ,
ਹਾਂ ਹਾਂਜੀ, ਇੱਕ ਤਾਂ ਇਹਨਾਂ ਦੇ ਤਾਏ ਦਾ ਪੁੱਤ ਮੁੱਕਿਆ ਨਸ਼ੇ ਨਾਲ ਹੀ, ਚੌਥੀ ਮੌਤ ਆ।
ਉਹ ਨਸ਼ੇ ਨਾਲ ਮ- ਜੀ
ਇੱਕ ਮੇਰਾ ਮੁੰਡਾ ਮੁੱਕਿਆ ਵਾ, ਉਹ ਉਹਦੇ ਗੁੱਡੀਆਂ ਹੀ ਗੁੱਡੀਆਂ ਵਾ, ਕਾਕਾ ਵੀ ਹੈ ਨੀ ਗਾ, ਵਹੁਟੀ ਉਹ ਵੀ ਬੈਠੀ ਤੇ ਹੈਂ, ਉਹ ਵੀ ਨਸ਼ੇ ਨਾਲ ਮੁੱਕਿਆ। ਅਸੀਂ ਬੜੀ ਭਲਮਾਨਸੀ ਕੀਤੀ ਲੋ- ਮੁਲਕ ਦੀ, ਅਸੀਂ ਐਂ ਕਰਕੇ ਹੱਥ ਵੀ ਜੋੜਦੇ ਹਾਂ ਵੀ ਸਾਡੇ ਮੁੰਡੇ ਨਾ ਦਿਓ, ਪਰ ਸਾਡੀ ਸੁਣੀ ਨਹੀਂ ਕਿਸੇ ਨੂੰ, ਸਗੋਂ ਚਾਗਾ ਕਰ ਕਰ ਦਿੰਦੇ ਆ।
ਤਾਂ ਮੈਂ ਮੈਂ ਤਸਵੀਰਾਂ ਦਿਖਾ ਦੇਵਾਂ ਕਿ ਇਸ ਪਿੰਡ ਦੇ ਜਿਹੜੇ ਨੌਜਵਾਨ ਅ, ਬਹੁਤ ਜ਼ਿਆਦਾ ਖੜੇ ਨੇ। ਤਾਂ ਅ, ਬੇਨਤੀ ਅਸੀਂ ਵੀ ਕਰਦੇ ਹਾਂ ਕਿ ਨਸ਼ੇ ਦੀ ਜਿਹੜੀ ਦਲਦਲ ਦੇ ਵਿੱਚੋਂ ਨਿਕਲੋ। ਇੱਕ ਪਾਸੇ ਸਰਕਾਰ ਕਹਿੰਦੀ ਆ ਵੀ ਅਸੀਂ ਨਸ਼ਾ ਬੰਦ ਕਰਨ ਲੱਗੇ, ਪਰ ਦੂਜੇ ਪਾਸੇ ਅ, ਪ੍ਰਸ਼ਾਸਨ ਨੂੰ ਇਹ ਦੇਖਣਾ ਚਾਹੀਦਾ ਕਿ ਨਸ਼ਾ ਜਿਹੜਾ ਕਿੱਥੋਂ ਆ ਰਿਹਾ, ਪਿੰਡਾਂ ਦੇ ਵਿੱਚ ਜਿਹੜਾ ਵਿਕ ਰਿਹਾ ਉਹ ਕੌਣ ਵਿਕਾ ਰਿਹਾ।